ਸਿਰ ਵਾਹ ਕੇ ਨਾ ਰੋਟੀ ਵੀ ਨਹੀਂ ਖਾਧੀ।
ਏ ਸੰਦੀਪ।
ਹਾਂਜੀ ਮੰਮੀ।
ਕੀ ਕਰਨ ਡਈ ਏਂ?
ਮੰਮੀ, ਸਿਰ ਵਾਹਣ ਲੱਗੀ ਸਾਂ।
ਸਿਰ ਵਾਹਣ ਲੱਗੀ ਏਂ?
ਹਾਂਜੀ ਮੰਮੀ।
ਅਜੇ ਤੇਰਾ ਸਿਰ ਹੀ ਨਹੀਂ ਵਗਿਆ।
ਮੰਮੀ, ਰੋਟੀ ਖਾ, ਉਹ ਕੰਮ ਕਰਨ ਲੱਗ ਗਈ ਸੀ, ਮੈਂ ਕਿਹਾ ਚਲੋ ਹੁਣ ਨਾ ਸਿਰ ਵਾਹ ਕੇ ਨਾ ਫਿਰ ਰੋਟੀ ਖਾ ਕੇ ਆਨੀ।
ਰੋਟੀ ਖਾ, ਰੋਟੀ ਖਾ ਤੇ ਭਾਵੇਂ ਰੋਟੀ ਤੂੰ ਬਾਅਦ ਚੋਂ ਖਾ ਲਵੀਂ, ਕੋਈ ਗੱਲ ਨਹੀਂ ਹੈਗੀ। ਤੇ ਉਹ ਆਉਣ ਵਾਲੀ ਆ, ਅਗਰ ਇੰਨਾ ਸਮਾਨ ਸੱਤੂ ਲੈ ਕੇ ਉਹਨੇ ਆਉਣਾ ਆ ਤੇ ਉਹਦੇ ਵਾਸਤੇ ਨਾ ਆਉਂਦਿਆਂ ਨੂੰ ਉਹਦੇ ਬਿਸਤਰਾ, ਜਿਹੜਾ ਸਮਾਨ ਸਮੂਨ ਇੱਧਰ ਉੱਧਰ ਸਾਰਾ ਸੈੱਟ ਕਰਕੇ ਰੱਖੀਂ। ਤੇ ਕੀ ਕਿਹਾ ਸੀ ਤੈਨੂੰ, ਯਾਦ ਆ ਵੀ ਕੀ ਬਣਾਉਣਾ ਹੈ?
ਹਾਂਜੀ ਹਾਂਜੀ ਮੰਮੀ, ਕਰੇਲੇ ਬਣਾ ਹਾਂਜੀ।
ਕਰੇਲੇ ਤੇ ਦਾਲ ਕਹੀ ਹੈ ਨਾ? ਤੇ ਉਹ ਬਣਾ ਲਾ, ਉਹਦੇ ਆਉਂਦਿਆਂ ਨੂੰ ਸਾਰੀ ਤਿਆਰੀ ਕਰਕੇ ਰੱਖ। ਤੈਨੂੰ ਅਕਲ ਕੋਈ ਨਹੀਂ ਆਉਣੀ?
ਜੀ ਮੰਮੀ, ਮੈਂ ਬਣਾ ਕੇ ਰੱਖ ਆਈ ਰੋਟੀ ਸਬਜ਼ੀ ਤੇ ਮੈਂ ਕਿਹਾ ਹੁਣ ਜਾ ਕੇ ਨਾ ਸਿਰ ਵਾਹ ਕੇ ਨਾ ਮੈਂ ਰੋਟੀ ਖਾ ਲੈਣੀ ਜਾਂ ਚਾਹ ਬਣਾ ਕੇ ਪੀਣੀ।
ਚਾਹ ਬਣਾ ਕੇ ਬਾਅਦ ਚ ਪੀਵੀਂ, ਪਹਿਲਾਂ ਉਹਦੀ ਤਿਆਰੀ ਕਰ।
ਠੀਕ ਹੈ ਮੰਮੀ।
ਹਾਂ ਜਾ, ਚੱਲ। ਹੱਦ ਮੁੱਕ ਗਈ, ਤੇਰੇ ਦਿਮਾਗ 'ਚ ਗੱਲ ਕੋਈ ਨਹੀਂ ਆਉਂਦੀ। ਨਾਲੇ ਤੂੰ ਫੋਨ ਕੀਤਾ ਘਰ?
ਹਾਂਜੀ।
ਆਪਣੀ ਮਾਂ ਨੂੰ?
ਹਾਂਜੀ ਮੰਮੀ, ਨਹੀਂ ਮੈਂ ਕੀਤਾ, ਹੁਣ ਕਰਦੀ।
ਕੀ ਕਿਹਾ ਕਿ ਫੋਨ ਤੇ?
ਕਹਿ ਦੇਣੀ ਆ ਮੈਂ ਵੀ ਸੰਧਾਰਾ।
ਕਹਿ ਨਹੀਂ ਦਿੰਦੀ, ਕਹਿ।
ਅੱਛਾ।
ਲੈ ਕੇ ਆਉਣ ਤੇ ਦੱਸਤਾ ਤੈਨੂੰ ਮੈਂ।
ਮੈਂ ਫੋਨ ਪਹਿਲਾਂ ਕਰਦੀ ਹਾਂ। ਕਰਦੀ ਨਹੀਂ ਸੀ ਪਈ ਫੋਨ ਵੀ ਫਿਰ ਮੈਂ ਕੀ ਕਹਿਣਾ ਆ, ਆਪਣੇ ਘਰ ਦਾ ਪਤਾ ਹੀ ਹੁੰਦਾ ਹੈ। ਹੁਣ ਮੰਮੀ ਤੋਂ ਹੀ ਜਾਣਦੇ ਨੇ। ਚਲੋ ਹੁਣ ਉਹਦੇ ਪੇਕਿਆਂ ਕੋਲ ਤੇ ਹੈਗਾ ਆ ਵੀ ਚਲੋ ਲਿਆਂਦੇ ਨੇ ਦੀਦੀ। ਹੋਏ ਦੀ ਗੱਲ ਹੋਵੇ ਤੇ ਪੇਕੇ ਆਪੇ ਦਿੰਦੇ ਨੇ, ਪੇਕੇ ਵੀ ਕਦੀ ਕਹਿੰਦੇ ਨੇ ਧੀਆਂ ਨੂੰ ਨਾ ਦੇਈਏ। ਚਲੋ ਕੋਈ ਨਾ, ਮੈਂ ਕਰਦੀ ਹਾਂ। ਚੁੱਕਦੇ ਵੀ ਨਹੀਂ ਪਏ। ਮੰਮੀ ਦੇ ਤੇ ਫੋਨ 'ਚ ਬੈਲੈਂਸ ਖਤਮ ਹੋਇਆ। ਕਹਿੰਦੇ ਇਨਕਮ ਹੀ ਖਤਮ ਹੋਈ ਆ। ਚਲੋ ਮੈਂ ਥੋੜੀ ਦੇਰ ਨੂੰ ਕਰਾਂਗੀ, ਵੀਰੇ ਦੇ ਫੋਨ ਤੋਂ ਕਰਦਾ।
ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਠੀਕ ਹੈ ਨਾ? ਨਾ ਮੈਂ ਤੈਨੂੰ ਗੁੱਸੇ ਨਾਲ ਕਹਿੰਦੀ ਆ ਤੇ ਨਾ ਮੈਂ ਤੈਨੂੰ ਕਿਸੇ ਤੇ ਉਸ ਤਰ੍ਹਾਂ ਕੁਛ ਕਹਿੰਦੀ ਆ।
ਹਾਂਜੀ।
ਭਈ ਹੁਣ ਉਹ ਵੱਡੀ ਲਿਆਉਂਦੀ ਹੈ ਨਾ ਸਾਰਾ ਕੁਛ, ਉਹਦੇ ਪੇਕੇ ਵੀ ਤੇ ਦੇਣ ਡਏ ਆ ਨਾ, ਉਹਦੇ ਪੇਕੇ ਪੇਮੈਂਟ ਵੀ ਉਹਨੂੰ ਕਰ ਦਿੰਦੇ ਨੇ, ਸਾਰੀਆਂ ਚੀਜ਼ਾਂ ਲਿਆਉਂਦੇ ਨੇ, ਤੇ ਤੈਨੂੰ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਨਾ। ਹੈਂ? ਫਿਰ ਉਹ ਵੀ ਤੇ ਕਹੇਗੀ ਨਾ ਮੈਨੂੰ ਕੱਲ ਨੂੰ ਕਿ ਮੰਮੀ, ਮੇਰੇ ਤੇ ਪੇਕੇ ਇੰਨਾ ਕੁਛ ਕਰ ਦਿੰਦੇ, ਇਹ ਕੁਝ ਵੀ ਨਹੀਂ, ਇਹਦੇ ਪੇਕੇ ਲਿਆਉਂਦੇ ਦਿੰਦੇ, ਤੂੰ ਕਮ ਸੇ ਕਮ ਫੋਨ ਕਰ। ਜੇ ਤੇ ਮੈਂ ਤੈਨੂੰ ਕਹਿੰਨੀ ਆ ਮੈਂ ਫੋਨ ਕਰ, ਤੂੰ ਕਹਿੰਨੀ ਉਹਨਾਂ ਦੇ ਬੈਲੈਂਸ ਹੈ ਨਹੀਂਗਾ।
ਮੰਮੀ ਦੇ ਫੋਨ 'ਚ ਨਾ ਬੈਲੈਂਸ ਖਤਮ ਹੋਇਆ, ਇਨਕਮ ਕਾਲ ਵੀ ਖਤਮ ਹੋਈ।
ਤੇ ਭਰਾਵਾਂ ਦੇ ਤੇ ਕਰ ਦੇ।
ਹਾਂਜੀ, ਚਲੋ ਕੋਈ ਨਾ।
ਕਰ, ਉਹਨਾਂ ਨੂੰ ਕਹੋ ਵੀ ਅਸੀਂ ਸੁੱਕੇ ਬਿਸਕੁਟ ਨਹੀਂ ਸਾਨੂੰ ਚਾਹੀਦੇ। ਉਹਨੂੰ ਕਹੇ ਵੀ ਸਾਰਾ ਕੁਝ ਲੈ ਕੇ ਆਵੇ ਤੇ ਕੱਪੜਾ ਲੀੜਾ ਸਾਨੂੰ ਸਾਰਿਆਂ ਦਾ ਚਾਹੀਦਾ।
ਅੱਛਾ।
ਮੈਂ ਤੈਨੂੰ ਦੱਸ ਦਿੱਤਾ, ਵਾਰ-ਵਾਰ ਮੈਂ ਨਾ ਕਹਵਾ ਤੇ ਨਾ ਮੈਂ ਕਹਿਣਾ ਤੈਨੂੰ। ਉਹ ਵੀ ਤੇਰੇ ਵਰਗੀ ਜਿਹਦੇ ਪੇਕੇ ਮਰ ਇੰਨਾ ਕੁਛ ਕਰਨ ਡਏ ਨੇ।
ਹਾਂਜੀ, ਚਲੋ ਕੋਈ
ਫੋਨ ਕਰ ਤੇ ਝੂਠ ਨਾ ਬੋਲੀਂ ਵੀ ਉਹਦੇ ਬੈਲੈਂਸ ਨਹੀਂ ਹੈਗਾ। ਮੈਂ ਚੱਲੀ ਆਂ ਤੇ ਫੋਨ ਕਰ ਲਾ।
ਹਾਂ, ਕਿੰਨਾ ਮਨ ਭਰ ਗਿਆ। ਮੰਮੀ ਨੂੰ ਇਹ ਪਈ ਆ ਸੰਧਾਰੇ ਦੀ। ਮੰਮੀ ਨੂੰ ਨਾ ਉਹ ਪੈਸਿਆਂ ਦੀ ਪਈ ਆ, ਸੰਧਾਰੇ ਦੀ ਪਈ ਆ ਨਾ। ਇੰਨਾ ਨੀ ਵੇਖਿਆ ਵੀ ਚਲੋ ਇਹ ਸੰਦੀਪ ਨੂੰ ਬੁਖਾਰ ਆ। ਚਲੋ ਕੋਈ ਨੀ, ਮੈਂ ਜਾ ਕੇ ਵੀਰੇ ਨੂੰ ਫੋਨ ਥੋੜੀ ਦੇਰ ਕਰਦੀ, ਬਿਜ਼ੀ ਆਂਦੇ ਆ।
ਨਹੀਂ ਗੀ। ਆਈ ਨਹੀਂ ਗੀ। ਚੱਲ ਸਮਾਨ ਸੱਤੂ ਨੇ ਕਿਹੜਾ ਥੋੜਾ ਲੈਣਾ ਹੈ ਨਾ, ਸਮਾਨ ਸੱਤੂ ਨੇ ਬੜਾ ਖਰੀਦਣਾ ਹੈ। ਆਈ ਕੋਈ ਨੀ ਗੀ ਬੇਟਾ ਉਹ ਅਜੇ? ਮੈਂ ਤੇ ਵੇਖ ਕੇ ਆਈ ਆ। ਆਈ ਨਹੀਂ ਬੇਟਾ, ਵੇਖ ਲਾ, ਅਜੇ ਤੇ ਟਾਈਮ ਹੀ ਕਿੰਨਾ ਹੀ ਹੋ ਗਿਆ, ਅਜੇ ਆਈ ਨਹੀਂ।
ਪਤਾ ਨਹੀਂ ਮੰਮੀ, ਦੇਖੋ ਇਹਦਾ ਹੀ ਕੰਮ ਹੈ ਆਪਣਾ। ਇਹ ਗਈ ਹੋਈ ਹੈ ਸੁਬਹ ਦੀ ਤੇ ਆਪਣਾ ਅਜੇ ਤੱਕ ਆਈ ਕੋਈ ਨਹੀਂ ਹੈਗੀ।
ਫਿਰ ਗਈ ਹੋਈ ਹੈ ਤਾਂ ਕੰਮ ਨੂੰ ਤੇ ਵੈਸੇ ਗਈ ਆ, ਹੈ ਨਾ? ਤੈਨੂੰ ਤਾਂ ਗੁੱਸਾ ਐਵੇਂ ਹੀ ਖਾਮਖਾਹ ਮੁੰਡਿਆ ਆਇਆ ਰਹਿੰਦਾ ਹੈ।
ਨਹੀਂ, ਨਹੀਂ, ਆਪਣਾ ਕੋਈ ਟਾਈਮ ਹੀ ਨਹੀਂ ਹੈਗਾ ਤੇ ਉਹ ਕਿੰਨਾ ਟਾਈਮ ਹੋ ਗਿਆ ਹੈਗਾ। ਉਹ ਤੇ ਸ਼ਾਮ ਨੂੰ ਆਏਗੀ, ਕਰੀ ਜਾਓ, ਦੇਖੀ ਜਾਓ ਤੁਸੀਂ, ਆਪਣਾ ਇੰਤਜ਼ਾਰ ਕਰੀ ਜਾਓ ਆਪਣਾ।
ਇੰਤਜ਼ਾਰ ਕੀ ਕਰੀ ਜਾਓ, ਸਮਾਨ ਉਹਨੇ ਬੜਾ ਖਰੀਦਣਾ, ਮੈਂ ਤੇ ਵੇਖਣਾ ਹੀ ਆ, ਹੈ ਨਾ, ਜਾ ਜਾ ਕੇ ਘੜੀ ਘੜੀ ਵੀ ਆਈ ਨਹੀਂ। ਸਮਾਨ ਉਹਦੇ ਕੋਲ ਚੋਖਾ ਹੋਣਾ, ਤੇਰਾ ਕੰਮ ਆ ਵੀ ਉਹਨੂੰ ਅੱਗੋਂ ਲੈ ਆਵਾਂ, ਸਮਾਨ ਉਹਦੇ ਕੋਲ ਚੋਖਾ ਹੋਣਾ। ਉਹਨਾਂ ਨੇ ਲੱਖ ਰੁਪਈਆ ਪੇਮੈਂਟ ਪਾਈ ਐ ਇਹਨੂੰ, ਤਾਂ ਅਗਲੀ ਨੇ ਖਰੀਦਣਾ ਹੀ ਆ, ਤੇਰੇ ਕੋਲ ਮੰਗ ਕੇ ਗਈ ਆ ਉਹ?
ਨਹੀਂ ਤੇ ਆ ਜਾਵੇ ਆਪਣਾ, ਉਹਨੂੰ ਕੀ ਹੈ ਆਪਣਾ, ਜਦੋਂ ਪੇਮੈਂਟ ਪਾਈ ਹੋਈ ਹੈ ਤਾਂ ਆਪਣਾ ਗੱਡੀ ਕਰਾ ਕੇ ਤੇ ਆਪਣਾ ਆ ਜਾਵੇ।
ਆ ਜਾਵੇ। ਤੂੰ ਤਾਂ ਉਹਦੇ ਖਿਲਾਫ ਹੀ ਰਹਿਣਾ।
ਨਹੀਂ, ਮੈਂ ਤੇ ਸਮਝਾਂਦਾ ਪਿਆ, ਮੈਂ ਕਿਹੜਾ ਖਿਲਾਫ?
ਆਹ ਗੱਲ ਆ, ਉਹ ਗੱਲ ਆ। ਮੇਰੀ ਗੱਲ ਸੁਣ, ਅੱਜ ਕੱਲ੍ਹ ਲੋਕੀ ਆਪਣਾ ਫਾਇਦਾ ਸੋਚਦੇ ਨੇ, ਫਾਇਦਾ ਸੋਚਦੇ ਨੇ। ਇੰਨਾ ਉਹਨੇ ਜਦੋਂ ਉਹਦੇ ਮਾਪਿਆਂ ਨੇ ਪੇਮੈਂਟ ਪਾਈ ਆ ਤੇ ਫਿਰ ਤੇ ਤੁਸੀਂ ਮਾੜਾ ਜਿਹਾ ਵੇਖੋ ਵੀ, ਵੀ ਆਈ ਨਹੀਂ ਅਜੇ, ਟਾਈਮ ਉਹਨੂੰ ਲੱਗ ਹੀ ਜਾਣਾ।
ਨਹੀਂ ਮੰਮੀ, ਮੈਂ ਕੋਈ ਨਹੀਂ ਵੇਖਣ ਜਾਣਾ, ਮੈਂ ਤਾਂ ਰੋਜ਼ ਦਾ ਹੀ ਕੰਮ ਹੈ ਉਹਦਾ, ਸ਼ਾਪਿੰਗ ਚਲੀ ਜਾਂਦੀ, ਆਂਦੀ ਕੋਈ ਨਹੀਂ ਹੈਗੀ ਟਾਈਮ ਸਿਰ ਆਪਣਾ। ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ।
ਨਹੀਂ, ਜਾਣਾ ਨਹੀਂ ਹੁਣ ਵੇਖਣ, ਫਿਰ ਮੈਂ ਚੱਲੀ ਜਾਵਾਂ?
ਚਲੇ ਜਾਓ ਤੁਸੀਂ, ਮੈਂ ਤੇ ਨਹੀਂ ਜਾਣਾ।
ਤੇ ਉਹ ਜਿਹੜੀ ਆ ਘਰ ਆ, ਉਹ ਤੇ ਕੰਮ ਕਾਰ ਕਰਨ ਗਈ ਹੋਈ ਆ, ਐਵੇਂ ਨਹੀਂ ਗਈ ਹੋਈ, ਵਿਹਲੀ ਨਹੀਂ ਗਈ ਉਹ।
ਘਰ ਦੇ ਕੰਮ ਵੀ ਕਿੰਨੇ ਹੁੰਦੇ ਨੇ, ਘਰ ਦੇ ਕੰਮ ਕੋਈ ਘੱਟ ਹੁੰਦੇ ਨੇ? ਰੋਜ਼ ਕਿਹੜਾ ਸ਼ਾਪਿੰਗ ਵਾਲਾ ਕੰਮ ਹੈ, ਰੋਜ਼
ਘਰ ਦੇ ਕੰਮ ਵੀ ਤੇ ਉਹ ਕਰਦੀ ਆ, ਤੇ ਉਹ ਜਿਹੜੀ ਆ ਵਿਹਲੜ, ਰੋਟੀਆਂ ਹੀ ਖਾ ਛੱਡਦੀ ਆ ਉਹ, ਤੇ ਉਹਦੀ ਤੇ ਬੜੀ ਤੂੰ
ਨਹੀਂ ਤੇ ਰੋਟੀ ਖਾਂਦੇ ਆ, ਬਣਾਂਦੀ ਵੀ ਤੇ ਤਾਂ ਹੀ ਖਾਂਦੇ ਆ ਆਪਾਂ। ਉਹਨੇ ਤਾਂ ਹੁਣ ਸ਼ਾਪਿੰਗ ਕਰਕੇ ਆ ਜਾਣਾ, ਆਪਣਾ ਬਹਿ ਜਾਣਾ, ਆਪਣਾ ਕੋਈ ਕੰਮ ਨਹੀਂ ਕਰਨਾ ਹੈਗਾ, ਟੀਵੀ ਲਗਾ ਲੇਗੀ, ਟੀਵੀ ਦੇਖੇਗੀ, ਜਾਂ ਆਪਣਾ ਬਿਊਟੀ ਪਾਰਲਰ ਚਲੀ ਗਈ।
ਤੇ ਫਿਰ ਕੰਮ ਤੇ اک ای ہوندا۔ ਅਗਲੀ ਸਾਰਾ ਕੁਝ ਘਰ ਦਾ ਸਵਾਰਦੀ ਆ ਨਾ, ਤੇ ਫਿਰ ਉਹ ਰੋਟੀ ਪਕਾਉਂਦੀ ਨੂੰ ਉਹਨੂੰ ਕੀ ਹੈ? ਹਾਏ ਦੀਦੀ, ਹਾਏ ਦੀਦੀ ਕਿਉਂ ਕਰਦੀ ਰਹਿੰਦੀ ਹੈ? ਤੂੰ ਸਮਝਾ ਤੇ ਸਕਦਾ ਨਾ। ਉਹਨੇ ਪਤਾ ਮੇਰੀ ਬੇਇੱਜ਼ਤੀ ਕਿੰਨੀ ਕੀਤੀ ਹੈ? ਮੇਰੀ ਬਹੁਤ ਬੇਇੱਜ਼ਤੀ ਕੀਤੀ। ਤੂੰ ਇੱਕ ਵਾਰੀ ਨਹੀਂ ਉਹਨੂੰ ਕਿਹਾ ਵੀ ਸੰਦੀਪ, ਤੂੰ ਮੇਰੀ ਮਾਂ ਦੀ ਬੇਇੱਜ਼ਤੀ ਕਿਉਂ ਕਰਨੀ ਹੈ? ਤੇਰਾ ਹੱਕ ਆ ਬਣ ਕੇ ਕਹਿਣ ਦਾ।
ਕਦੋਂ ਕੀਤੀ, ਕਦੋਂ ਕੀਤੀ?
ਉਹਨੇ ਕੱਲ੍ਹ ਕੀਤੀ ਹੈ ਮੇਰੀ ਬੇਇੱਜ਼ਤੀ ਬੜੀ। ਤੂੰ ਉਹਨੂੰ ਸਮਝਾ। ਤੂੰ ਉਹਨੂੰ ਹੀ ਕਹਿੰਦਾ ਰਹਿਣਾ, ਉਹ ਚੰਗੀ ਚੰਗੀ।
ਨਹੀਂ, ਮੈਨੂੰ ਨਹੀਂ ਲੱਗਦਾ ਉਹਨੇ ਤੁਹਾਡੀ ਬੇਇੱਜ਼ਤੀ
ਨਹੀਂ, ਬੇਇੱਜ਼ਤੀ ਕੀਤੀ ਆ ਉਹਨੇ, ਮੇਰੀ ਬਹੁਤ ਬੇਇੱਜ਼ਤੀ ਕੀਤੀ ਆ।
ਮੈਂ ਤੇ ਉਹਨੂੰ ਰਸੋਈ 'ਚ ਹੀ ਦੇਖਦਾ ਹਮੇਸ਼ਾ ਜਾਂ ਘਰ ਦੇ ਕੰਮ ਕਰਦੇ ਦੇਖਦਾ, ਮੈਂ ਤੇ ਕਦੇ ਦੇਖਿਆ ਨਹੀਂ ਉਹਨੂੰ ਇਸ ਤਰ੍ਹਾਂ ਤੁਹਾਨੂੰ ਕਹਿੰਦੇ ਕੁਝ। ਅੱਜ ਤੱਕ ਤੇ ਕਿਹਾ ਨਹੀਂ ਉਹਨੇ।
ਉਹ ਤੇਰੀ ਵਹੁਟੀ ਦੇ ਦੁਆਲੇ ਰਹਿੰਦੀ ਆ, ਦੀਦੀ ਆਹ ਕਰ, ਦੀਦੀ। ਹੁਣ ਇੱਕ ਹੀ ਕੰਮ ਕਰੇਗੀ, ਘਰ ਦੇ ਸਾਰੇ ਸਾਰਦੀ ਆ ਨਾ ਉਹ।
ਦੇਖੋ, ਜਿੰਨੀ ਦੇਰ ਤੱਕ ਮੈਂ ਦੇਖ ਨਹੀਂ ਲਾਂਗਾ ਆਪਣੀ ਅੱਖਾਂ ਨਾਲ, ਮੈਂ ਨਹੀਂ ਵਿਸ਼ਵਾਸ ਕਰਦਾ।
ਚੱਲ ਕੋਈ ਨਾ, ਅੱਖਾਂ ਨਾਲ ਵੀ ਤੈਨੂੰ ਵਿਖਾ ਦਿੰਨੇ ਆਂ, ਕੋਈ ਗੱਲ ਨਹੀਂ।
ਚਲੋ, ਵਿਖਾ ਦਿਓ ਮੈਨੂੰ।
ਵਿਖਾ ਦਿੰਨੇ ਤੈਨੂੰ ਅੱਖਾਂ ਨਾਲ, ਫਿਰ ਤੇ ਮੰਨਣਾ ਨਾ ਉਹ ਤਾਂ।
ਤੁਸੀਂ ਤੇ ਬਸ ਕਹਿੰਦੇ ਹੀ ਰਹਿੰਦੇ ਹੋ, ਤੁਸੀਂ ਉਹਦੇ ਆਪਣਾ ਉਹਨੂੰ
ਉਹਦਾ ਘਰ ਵਾਲਾ ਨਹੀਂ ਇੱਥੇ, ਮੇਰਾ ਭਰਾ ਨਹੀਂ ਇੱਥੇ, ਉਹਦੀ ਆ, ਉਹਦਾ, ਉਹ ਪਤਾ ਜਿੱਦ ਕਿੰਨੀ ਕਰਦੀ ਉਹਦੇ ਨਾਲ, ਪਤਾ ਤੈਨੂੰ?
ਨਹੀਂ ਤੇ ਉਹਦੇ ਵਿਚਾਰੇ ਦਾ ਫਿਰ ਇਹ ਵੀ ਗੱਲ ਹੈਗੀ, ਉਹਦਾ ਘਰ ਵਾਲਾ ਨਹੀਂ ਇੱਥੇ, ਕਿੰਨਾ ਕੰਮ ਕਰਦੀ ਹੈ, ਦੇਖੋ।
ਮੇਰੀ ਗੱਲ ਸੁਣ, ਜਦੋਂ ਅਗਲੀ ਨੇ ਥੱਕ ਟੁੱਟ ਕੇ ਆਉਣਾ, ਉਹਨੇ ਪਾਣੀ ਧਾਣੀ ਵੀ ਮੰਗਣਾ, ਉਹਨੇ ਚਾਹ ਪਾਣੀ ਵੀ ਮੰਗਣਾ, ਠੀਕ ਹੈ ਨਾ? ਬਾਜ਼ਾਰ ਘੁੰਮਣਾ ਸੌਖਾ ਨਹੀਂ ਪਿਆ, ਚੀਜ਼ਾਂ ਖਰੀਦਣੀਆਂ ਸੌਖੀਆਂ ਨਹੀਂ ਪਈਆਂ।
ਪਰ ਰੋਜ਼ ਬਾਜ਼ਾਰ ਦਾ ਕੀ ਕੰਮ ਹੈ? ਇੱਕ ਵਾਰੀ ਆਪਣਾ
ਜਿਹੜਾ ਸੂਟ ਦਿੱਤਾ ਨਾ, ਆਹ ਉਹਨੇ ਦਿੱਤਾ, ਕਿਤੇ ਇਹਦੇ ਪੇਕਿਆਂ ਨੇ ਲਿਆਂਦਾ ਹੈ? ਕਿਤੇ ਇਹਦੇ ਪੇਕੇ ਦਿੰਦੇ ਨੇ?
ਮੈਂ ਇਹ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਬਾਜ਼ਾਰ ਚਲੋ ਚਲੀ ਜਾਏ, ਪਰ ਬਾਜ਼ਾਰ ਇੱਕ ਦਿਨ ਹੁੰਦਾ, ਇੱਕ ਅੱਧਾ ਦਿਨ ਚਲੋ ਬੰਦਾ ਜਾਂਦਾ ਮਹੀਨੇ 'ਚ, ਕਿ ਆਪਣਾ ਤੁਰੇ ਰਹਿਣਾ ਬਾਜ਼ਾਰ, ਸਵੇਰੇ ਤਿਆਰ ਹੋ, ਆਪਣਾ ਬਾਜ਼ਾਰ ਚਲੇ ਜਾਓ, ਉਸ ਤੋਂ ਬਾਅਦ ਆਪਣਾ ਸਾਰਾ ਦਿਨ ਨਾ ਆਓ, ਤਾਂ ਉਹ ਵਿਚਾਰੀ ਕੰਮ ਕਰਦੀ ਹੈ, ਸਾਰਾ ਸਾਰਾ ਕੰਮ ਉਹੀ ਕਰਦੀ ਹੈ। ਇਹ ਘਰ ਦੇ ਕੰਮ ਵੀ ਤੈਨੂੰ ਦੱਸਣੇ ਚਾਹੀਦੇ ਨਾ, ਘਰ ਦੇ ਕੰਮ ਵੀ ਤੈਨੂੰ ਕਰਨੇ ਚਾਹੀਦੇ ਆ।
ਜੇ ਉਹਦੇ ਬੱਚਿਆਂ ਦਾ ਕਰ ਦੇਗੀ ਤੇ ਫਿਰ ਕੀ ਹੋ ਜਾਏਗਾ? ਤੇ ਇਹਨੂੰ ਤੇ ਇੰਨਾ, ਇਹਨੂੰ, ਅੱਛਾ ਠੀਕ ਹੈ, ਇਹਨੂੰ ਤਾਂ ਆਪ ਘਰੋਂ ਪੈਸੇ ਦੇ, ਤੂੰ ਹੀ ਦੇ ਦੇ, ਤੇਰੇ ਕੋਲ ਕਿਹੜੇ ਹੈ ਨਹੀਂਗੇ, ਦੇ ਇਹਨੂੰ ਪੈਸੇ ਤੇ ਘੱਲ ਇਹਨੂੰ ਬਾਜ਼ਾਰ ਵੀ ਕੀ ਖਰੀਦ ਕੇ ਲਿਆਉਂਦੀ ਹੈ। ਇਹ ਇੰਨਾ ਕੁ ਅੰਦਾਜ਼ਾ ਲਾ ਤੂੰ। ਦੇ ਪੈਸੇ।
ਨਹੀਂ ਤੇ ਤੁਸੀਂ ਨਾਲ ਚਲੇ ਜਾਓ।
ਮੈਂ ਕਿਉਂ ਜਾਵਾਂ? ਉਹਦੇ ਨਾਲ ਮੈਂ ਜਾਨੀ ਹਾਂ।
ਤੇ ਇਕੱਠੇ ਉਹਨੂੰ ਵੀ ਲੈ ਜਾ, ਮੈਂ ਤਾਂ ਕਹਿ ਰਿਹਾ ਸੀਗਾ ਵੀ ਲੈ ਕੇ ਜਾ ਉਹਨੂੰ, ਸੰਦੀਪ ਨੂੰ ਲੈ ਕੇ ਗਈ ਨਹੀਂ।
ਉਹਨੂੰ ਕਿਉਂ ਲੈ ਕੇ ਜਾਵੇ? ਕਿਉਂ ਲੈ ਕੇ ਜਾਵੇ? ਵੇਖ ਵੇਖ ਚੀਜ਼ਾਂ ਖਰੀਦਦੀ ਹੈ ਤੇ ਉਹ ਸੜਦੀ ਰਹਿੰਦੀ ਹੈ ਵੇਖ ਵੇਖ ਕੇ ਆਹ ਕੀ, ਆਹ ਕੀ, ਆਹ ਕੀ। ਉਹ ਵੀ ਮੰਗਾ ਲਵੇ ਤੇ ਉਹ ਵੀ ਸ਼ਾਪਿੰਗ ਕਰ ਲਵੇ।
ਨਹੀਂ, ਸੜਦੀ ਕੋਈ ਨਹੀਂ, ਉਹ ਵਿਚਾਰੀ ਆਪਣਾ ਲੈ ਕੇ ਨਹੀਂ ਜਾਂਦੀ। ਮੈਂ ਤਾਂ ਸਵੇਰੇ ਵੀ ਕਹਿ ਰਿਹਾ ਸੀ ਵੀ ਲੈ ਕੇ ਜਾ ਇਹਨੂੰ ਸੰਦੀਪ ਨੂੰ।
ਵਿਚਾਰੀ ਵਿਚਾਰੀ ਹੈ ਨਾ, ਵਿਚਾਰੀ ਵਿਚਾਰੀ ਦੇ ਤੈਨੂੰ ਰੰਗ ਮੈਂ ਵਿਖਾ ਦੇਨੀ ਆ, ਤੈਨੂੰ ਗੁੱਸਾ ਆਪੇ ਹੀ ਆ ਜਾਣਾ ਹੈ। ਹਾਂ, ਮੰਨ ਜਾਏਗਾ ਵੀ ਮੇਰੀ ਮਾਂ ਦੀ ਬੇਇੱਜ਼ਤੀ ਕਿੰਨੀ ਕਰਦੀ ਹੈ, ਠੀਕ ਹੈ ਨਾ?
ਚਲੋ।
ਘੱਟ ਨਹੀਂ ਹੈਗੀ ਇਹ। ਚਲੋ, ਇਹਨੂੰ ਮੈਂ ਤੈਨੂੰ ਹੁਣੇ ਵਿਖਾ ਦੇਨੀ ਆ ਇਹਦੇ ਰੰਗ।
ਚਲੋ, ਪੁੱਛ ਲਾਂਗਾ ਮੈਂ, ਪੁੱਛ ਲਾਂਗਾ।
ਹਾਂ, ਫਿਰ ਮੰਨ ਜਾਏਗਾ ਵੀ ਮੇਰੀ ਮਾਂ ਦੀ ਬੇਇੱਜ਼ਤੀ ਕਰਦੀ। ਸਗੋਂ ਤੇਰੀ ਵਹੁਟੀ ਮੇਰੀ ਕਿੰਨੀ ਇੱਜ਼ਤ ਕਰਦੀ ਹੈ, ਇੰਨੇ ਕੱਪੜੇ ਲੀੜੇ ਲਿਆ ਲਿਆ ਦਿੰਦੀ ਹੈ, ਇੰਨੀ ਮੇਰੀ ਇੱਜ਼ਤ ਕਰਦੀ ਹੈ। ਇਹ ਤੇ ਭੋਰਾ ਇੱਜ਼ਤ ਨਹੀਂ ਕਰਦੀ, ਜਿੱਦ ਕਰਕੇ ਬਹਿ ਜਾਂਦੀ ਹੈ। ਹੈਂ?
ਚਲੋ, ਮੈਂ ਜਿੰਨੀ ਦੇਰ ਤੱਕ ਮੈਂ ਨਹੀਂ ਵਿਸ਼ਵਾਸ ਕਰਦਾ, ਅੱਜ ਤੁਸੀਂ ਪਤਾ ਨਹੀਂ ਆਪਣੇ ਕੋਲੋਂ ਕਹੀ ਜਾਂਦੇ ਜੋ, ਤੁਸੀਂ ਉਹਦੇ ਬਰਖਲਾਫ ਹੀ ਜੋ। ਉਹ ਸਗੋਂ ਘਰ ਦਾ ਕੰਮ ਕਰਦੀ ਹੈ, ਉਹ ਚਲੀ ਜਾਂਦੀ ਹੈ ਮਾਰਕੀਟ ਬਸ।
ਤੇ ਫਿਰ ਉਹ ਸਾਰਾ ਕੰਮ ਸੰਭਾਲਦੀ ਤਾਂ ਹੈਗੀ ਹੈ ਨਾ, ਮੈਂ ਤੇ ਨਹੀਂ ਜਾਂਦੀ।
ਸਬਜ਼ੀ ਕਰੇਲੇ ਵੀ ਬਣਾ ਕੇ ਰੱਖ ਤੇ ਨੇ, ਦਾਲ ਵੀ ਤੜਕਾ ਲਾ ਕੇ ਰੱਖ ਤੀ ਆ। ਚਲੋ ਹੁਣ ਏਦਾਂ ਕਰਦੀ, ਸਾਫ਼ ਕਰਕੇ ਗੈਸ, ਚਾਹ ਬਣਾ ਕੇ ਪੀਣੀ।
ਮੰਮੀ ਦੀ ਵੈਸੇ ਆਦਤਾਂ ਬੜੀਆਂ ਉਹ ਨੇ। ਮੰਮੀ ਹਰ ਵੇਲੇ ਮੈਨੂੰ ਹੀ ਕਹਿੰਦੇ ਹੁੰਦੇ, ਕਦੀ ਨੀ ਮੰਮੀ ਦੀਦੀ ਨੇ ਕਿਹਾ ਹੈਗਾ ਵੀ ਕੁਛ ਕਰ। ਏਦਾਂ ਥੋੜੀ ਹੁੰਦਾ ਆ, ਵੀ ਇੱਕ ਹੀ ਨੂੰਹ ਨੂੰ ਕਹਿ ਛੱਡਣਾ, ਦੂਜੇ ਨੂੰ ਵੀ ਕਹੋ। ਹਾਂ, ਮੰਮੀ ਦੀ ਇਹੀ ਤਾਂ ਆਦਤਾਂ ਭੈੜੀਆਂ। ਕੋਈ ਨਾ। ਹਾਂ।
ਮੈਂ ਤੇ ਸੋਚਦਾ ਸੀਗਾ ਕਿ ਇਹ ਤੇ ਠੀਕ ਹੈਗੀ, ਪਰ ਇਹ ਤੇ ਮੰਮੀ ਬਾਰੇ ਬੜੀਆਂ ਗੱਲਾਂ ਕਰਦੀ। ਮੈਂ ਤਾਂ ਸੁਣਿਆ, ਆਪ ਸੁਣ ਲਿਆ ਮੈਂ, ਮੰਮੀ ਠੀਕ ਹੀ ਕਹਿੰਦੀ ਹੈ ਫਿਰ ਇਹਦੇ ਬਾਰੇ, ਇਹ ਵੀ ਬਹੁਤ ਗੱਲਾਂ ਕਰਦੀ।
ਕੀ ਗੱਲ ਹੈ ਬੇਟਾ, ਬੜਾ ਚੁੱਪ ਚਾਪ ਬੈਠਾ?
ਕੁਛ ਨਹੀਂ ਮੰਮੀ, ਕੋਈ ਗੱਲ ਨਹੀਂ, ਬੈਠੋ ਤੁਸੀਂ, ਬੈਠੋ।
ਹਾਂ, ਨਹੀਂ, ਮੈਂ ਬਹਿਨੀ, ਬੜਾ ਚੁੱਪ ਜਿਹਾ ਬਹਿ ਗਿਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਤੇ ਕੁਛ ਨਹੀਂ, ਬਸ ਵੈਸੇ ਬੈਠਾ ਮੈਂ।
ਕੋਈ ਗੱਲ ਤੇ ਨਹੀਂ ਹੋਈ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਬੈਠੋ।
ਹਾਂ, ਨਹੀਂ, ਮੈਂ ਬਹਿਨੀ ਆਂ, ਮੈਂ ਉਹਨੂੰ ਘੜੀ ਘੜੀ ਵੇਖਣ ਡਈ, ਮੈਂ ਫੇਰ ਵੇਖਣ ਚੱਲੀ ਆਂ, ਤੇ ਕੋਈ ਗੱਲ ਹੋਈ ਹੈ ਤੇ ਮੈਨੂੰ ਦੱਸ ਦੇਵੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਐਸੀ ਗੱਲ ਕੋਈ ਨਹੀਂ, ਤੁਸੀਂ ਆਪਣਾ ਬਹਿ ਜਾਓ, ਤੁਸੀਂ ਕੋਈ ਦੇਖ ਆਓ, ਨਾਲੇ ਉਹ ਆਈ ਹੈ ਕਿ ਨਹੀਂ, ਦੇਖ ਲਓ।
ਹਾਂ, ਦੇਖ ਕੇ ਆਉਣੀ ਆਂ। ਕੋਈ ਵੀ ਗੱਲ ਕਰ, ਜਾਂ ਉਹਨੇ ਤੈਨੂੰ ਕਹੀ ਹੋਵੇ ਜਾਂ ਕੁਝ ਵੀ ਗੱਲ ਹੋਈ ਹੋਵੇ ਤੇ ਮੈਨੂੰ ਦੱਸੀਂ। ਠੀਕ ਹੈ? ਅੱਛਾ।
ਕੋਈ ਗੱਲ ਨਹੀਂ।
ਹਾਂ, ਠੀਕ। ਮੈਂ ਵੇਖਾਂ ਉਹਨੂੰ।
ਹਾਂ, ਮੈਂ ਪਹੁੰਚ ਗਈ ਆਂ ਘਰ। ਹਾਂ, ਹਾਂ, ਤੂੰ ਪਹੁੰਚ ਗਈ ਏਂ? ਹਾਂ, ਬਸ ਮੈਂ ਵੀ ਪਹੁੰਚ ਹੀ ਗਈ ਆਂ।
ਆ ਗਈ ਹੈ? ਓਹ, ਆ ਗਈ?
ਹਾਂ, ਮੰਮੀ ਆ ਗਈ।
ਆ ਜਾ, ਆ ਜਾ। ਹਾਂ, ਆ ਗਈ, ਆ ਗਈ।
ਆ ਗਈ, ਤੁਸੀਂ ਉੱਧਰ ਗਏ ਸੀ, ਮੈਂ ਸ਼ਾਪਿੰਗ ਹੀ ਕਰਨ ਗਈ ਸੀ।
ਹਾਏ, ਤੇਰੇ ਬਾਹਾਂ?
ਨਹੀਂ, ਬਾਹਾਂ ਨਹੀਂ, ਕੋਈ ਗੱਲ ਨਹੀਂ।
ਚਲੋ, ਚਲੋ, ਚਲੋ। ਹਾਂ। ਕੀ ਲਿਆਈ ਏਂ?
ਸਮਾਨ ਲੈ ਕੇ ਆਈ ਆਂ।
ਹਾਏ, ਤੇ ਧੁੱਪ ਦੇ ਵਿੱਚ।
ਕੋਈ ਗੱਲ ਨਹੀਂ, ਇੱਧਰ ਹੋ ਜਾ ਮੰਮੀ।
ਹਾਂ, ਸਮਾਨ।
ਮੰਮੀ, ਆਹ ਵੇਖੋ, ਤੁਹਾਡੀ ਦਵਾਈ ਵੀ ਮੁੱਕੀ ਸੀ ਨਾ। ਓਏ, ਮੈਂ ਦਵਾਈ ਲੈ ਆਂਦੀ।
ਦੇਖੀਂ ਤੈਨੂੰ ਕਿੰਨਾ ਫਿਕਰ ਹੈ।
ਮੈਨੂੰ ਯਾਦ ਸੀਗਾ, ਮੈਂ ਕਿਹਾ ਮੰਮੀ ਦੀ ਦਵਾਈ ਮੁੱਕੀ ਹੋਈ ਹੈ।
ਸਾਰੀ ਦਵਾਈ ਲਿਆਈ ਹੈ। ਹਾਂ, ਵੇਖ ਲਾ ਕਿੰਨਾ ਫਿਕਰ ਹੈ, ਹੈ ਨਾ?
ਆਹ ਵੇਖੋ, ਸੁੱਕਾ ਦੁੱਧ ਲਿਆਈ, ਆਪਾਂ ਨਾ ਉਹ ਬਣਾਵਾਂਗੇ।
ਠੀਕ ਹੈ, ਠੀਕ ਹੈ। ਹਾਂਜੀ। ਹਾਂ, ਵੇਖਿਆ, ਤਾਂ ਹੀ ਲੋਕੀ ਕਹਿੰਦੇ ਦੋ ਮੁੰਡੇ ਹੋਣ ਨਾ, ਹਾਂਜੀ, ਤੇ ਚੱਲ ਇੱਕ ਨੂੰਹ ਦਾ ਤੇ ਪੁੱਟਾ ਸੱਟਾ ਹੋ ਜਾਂਦਾ, ਇੱਕ ਤੇ ਚੰਗੀ ਹੋਈ ਜਾਂਦੀ ਹੈ, ਇੱਕ ਤੇ ਚੱਲ ਹੁਣ ਇੱਕ ਮੇਰਾ ਵੀ।
ਹਾਂ ਪੂਜਾ, ਪਹੁੰਚ ਗਈ ਮੈਂ ਘਰ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਵੇਖੋ ਮੰਮੀ, ਚਲੋ ਮੈਂ ਤੁਹਾਨੂੰ ਦਿਖਾਨੀ ਆਂ। ਆਹ ਵੇਖੋ ਪਹਿਲਾਂ ਮੇਰੀਆਂ ਪੈਂਟਾਂ ਕਿਵੇਂ ਦੀਆਂ।
ਉਹ ਕਿੰਨੀ, ਹੁਣ ਉਹਨੂੰ ਗਵਾਰ ਨੂੰ ਨਾ ਵਿਖਾ ਦੀਂ, ਉਹਨੇ ਤੇ ਇੰਜ ਹੀ ਹੋ ਜਾਣਾ ਆ।
ਨਹੀਂ ਵਿਖਾਂਦੀ। ਆਹ ਵੇਖੋ ਮੰਮੀ, ਮੈਂ ਟੌਪ ਲਿਆਂਦਾ, ਸੋਹਣਾ?
ਹਾਂ, ਬਹੁਤ ਸੋਹਣਾ।
ਹੈਂ?
ਹਾਏ, ਬਹੁਤ ਸੋਹਣਾ ਲੱਗੇਗਾ ਹਾਂ, ਬਹੁਤ ਸੋਹਣਾ ਲੱਗੇਗਾ।
ਮੈਨੂੰ। ਅੱਛਾ।
ਹਾਂ।
ਵੇਖੋ, ਐਵੇਂ ਮੈਂ ਲਾ ਕੇ ਵਿਖਾਵਾਂ। ਹਾਂ, ਚਲੋ, ਪਾ ਕੇ ਵਿਖਾਵਾਂਗੀ, ਆਹ ਵੇਖੋ।
ਹਾਂ, ਬਹੁਤ ਵਧੀਆ ਲੱਗੇਗਾ। ਨਾ, ਤੈਨੂੰ ਸਾਰਾ ਕੱਪੜਾ ਜਚਦਾ।
ਇੱਕ ਚੀਜ਼ ਹੈ, ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ।
ਕੀ?
ਓਏ ਕੀ? ہاں، نونہہ لوے تے ایہو جیہی امیراں دی لوے۔ او۔
سوہنا سوٹ۔
ہائے، کنا سوہنا۔ واقعی کہندے نونہہ لوے تے امیراں دی لوے۔
ہاں، آہ ویکھو تے سہی۔
ہاں، بہت سوہنا۔
آہ چنی لے کے ویکھو۔
اوہو، ویکھیں۔ ہاں، دس۔
چنی لے کے ویکھو۔
غریباں دی نونہہ کی خریدنی آ، امیراں دی خریدو۔
چنی لے کے ویکھو۔
ہاں، ویکھیں کنا ہاں، تینوں کنا میرا فکر آ نا۔
میں کہیا ویاہ آن ڈیا نا۔ بہت، دوائی وی نہیں سی تہاڈی، میں تے دوائی وی لگے گی نا۔
کنا سوہنا لگدا پیا نا۔
آہ ویکھو، انج لا کے۔
ہاں، بڑا ودھیا۔
کنا جچدا پیا۔
میں تے باہر، ਮੇਰੇ ਤੇ نا ਸੰਘ وی سک گیا، میں تے تھک گئی ویکھ ویکھ کے تینوں۔
ہاں۔
ہو، ایہہ ਤੈਨੂੰ کی ہویا توں؟ ہیں؟ ہس، توں بڑا سن من ہویا۔
ایدھر ویکھ۔
ہے لگا۔ آ ویکھ، تینوں نہیں پتا لگن ڈیا؟ توں لیا کے دینا مینوں؟
نہیں، نہیں، تے کوئی۔
تے نالے آہ ویکھو، پینٹاں لیاندیاں میں اپنے واسطے۔ سوہنی آ۔
آ ویکھو ٹاپ، ویکھیو ٹاپ پائی دی کنی سوہنی لگے گی۔ اچھا، چل ٹھیک اے۔
ممی۔
اوئے، تیرا بھلا ہو جے، کاٹن دے۔
ایہہ کاٹن دا سوٹ اے۔
ہاں۔
میں اک تھوڑا دوجا لے لیا سیگا سلک چ تے اک آہ والا لے لیا۔ آہ ویکھو، ایہدی کڑھائی ویکھو کنی سوہنی۔
اوئے، ویکھیں کنا سوہنا سوہنا۔ ہائے، ویکھیں۔
آہ ویکھو، سوہنا نا؟
ہاں، بہت سوہنا۔
بہت پیارا لگے۔
ہاں، بہت۔ ہائے، توں تے تھک وی گئی ہوئیں گی۔
نہیں ممی۔
چل ٹھیک اے۔
آہ ایہہ چ کھان والیاں چیزاں نیں ممی۔ میری گل سن، ایہناں نوں نا انج بیگ چ رکھ۔
اوہ جیہڑا پرس اے نا تیرا، اوہ سنبھال لے پہلاں۔
ہاں،
پرس سنبھال لے اپنا۔ ٹھیک اے۔
بہہ جا، چلے او؟
نہیں، بس میں چلیا۔
تسیں تے غصے ہی ہو جاندے او، میری چیز ویکھ کے کوئی خوش ہی نہیں ہوندے ہیگے۔ ممی، سوہنے لگن گے نا مینوں؟
ہاں، بہت سوہنے لگن گے۔ ہن میں اوہنوں آواز ماراں۔ اے سندیپ!
کتھے گئی آ مینوں پتا کنی بھکھ لگی آ۔
چھت تے آ۔ چھت، اے لیا۔
تہہ مار کے رکھو۔
آہو، تے لیا ایہدے واسطے کھان پین نوں کجھ۔ توں چھت تے کی کرنی اے؟ ہے نا؟
ممی آ گئی۔
تھلے آ، لیا ایہدے لئی کھان پین لئی۔ کی کھانا توں؟
کی بنایا ممی؟ میں
تے تیرے واسطے بنائے نیں، ایہہ بنوائے نیں، بنائے نہیں کہ میں بنائے نیں، کریلے بنوائے نیں۔ ہاں جی۔ تے مونگی مسراں دال۔ اچھا۔ تے توں اپنا نا کھا پی کے۔
ممی، بڑی بھکھ لگی سی، تہانوں پتا مینوں نا ڈاکٹر نے باہر دا منع کیتا نا ہجے۔
کھا۔
فیر میں کجھ کھادا ہی نہیں۔
تے کھا پی تے آرام کر۔ ہاں جی۔ تے اوہ بھریا پیتا پیا آ، منڈا تے میرا ہی آ، پر بھریا پیتا پیا آ۔
کاہتوں؟
پتا نہیں۔
پیسے دے کے بھیجے مینوں؟
بھریا پیتا پیا آ، پتا نہیں، توں چپ کیتی رہ، دل کرے تے آئے گا اوہ۔
نہیں ممی، تے مینوں پیسے دے کے بھیجے سی جیہڑا اینا غصہ آؤندا میرے تے؟
آ میری ہن دوائی کنے دی اے، دس توں مینوں۔
کوئی گل نہیں ممی، جنے دی مرضی ہووے، دوائی تے لیاؤنی سی نا۔
ہور؟ ہاں جی۔ نونہہ لوے امیراں دی لوے، ویکھ لا کنا سوہنا میرا خیال رکھدی اے۔ ہاں جی۔ تے غریباں دی لے کے نونہہ میں کی، اوہ تے میں لے
سوٹ ممی سارے جنے ویکھن گے کتھوں اینا سوہنا۔
اوہ تے دوبارہ لے کے میں پچھتائی۔ عقل نہ کتے۔
آہ کڑھائی ویکھو ایہدی کنی سوہنی اے۔
ہاں، عقل وی ہے نی گی بھورا وی، چل عقل تے ہووے۔
ہن میں تہانوں سوہنے سوہنے سی کے وی دینے۔
ہاں، سین کے وی دینے۔ چل چنگا، ٹھیک اے۔
ٹھیک اے۔
ہے نا؟
ہاں جی۔
ٹھیک اے، تے میں اوہنوں ویکھاں، ایڈا بوتھا بنا کے، منہ بنا کے چلا گیا۔
ویکھاں۔
کوئی گل نہیں، میں نا ایہناں نوں لفافے چ ای پا کے رکھ دینی آں فیر۔
کی ہویا؟
چنی ممی اوہی لے گئے جے تسیں۔ ایہہ تے سارا پیسیاں دا کمال اے۔ مینوں میرے وچولے نے کہیا سیگا، ایہہ بڈھی نا کسے دے قابو نہیں آؤندی ہیگی۔ مینوں وی قابو کرنی آؤندی آ، کیتی آ نا قابو، اکدم میری مٹھی چ آ، میرے اگے پچھے بھجی پھردی آ۔ روٹیاں وی لے کے آئے گی ہن، بہہ کے کھانی آ میں مزے نال۔ تے آپاں چنی رکھ لئیے۔
آ لو میرے تے، میں تے بھل ای گئی آں۔ میں تے پہلے ای لے لئی آ۔
فیر ہن ایہہ آپاں نا اودوں فیر سوا
آ لو تے طے کر کے رکھ دے۔ میں تے بھل گئی، میں تے لے ای لئی، پہلے ای لے لئی آ۔ ہاں جی۔ دیکھیں کنے سوہنے سس۔ آہ وی تے توں ای لیاندا۔
ہاں، میں اوہناں توں ای لینی ممی، تھوڑے مہنگے تے ہوندے نیں، پر مینوں نہیں مہنگے لگدے۔ آہو۔ پر کپڑا ودھیا ہوندا۔
ہن میں اوہنوں آواز ماراں، ویلا آئی نہیں نا تھلے جے۔ میں جان کے چڑھی آ۔
جان کے چڑھی ہونی اے۔ ہاں۔ بس ہن نا ممی ایہنوں کہواں گی، میں بڈھی نوں ای کہواں گی کھیر بنوائے گی۔ ہاں جی ممی۔
توں بڑی ٹینشن چ ہوئی ایں۔
نہ، کچھ وی نہیں۔
نہیں نا، میری گل سن۔ ہاں جی۔ میں تینوں نا، اوہ منڈا میرا ای اے، ہاں جی۔ میں اوہنوں جاننی آں۔ ہاں جی۔ تے اوہ نا بھریا پیتیا پیا ای۔
کیوں ممی؟
پتا نہیں کیوں ہویا، ایتھوں بھج کے چلا گیا۔ آپاں گلاں کرن ڈئیاں، سوٹ لیائیاں ساں، تے بھج کے نہیں، بھریا پیتا پیا ای، توں اپنا نا خیال رکھنا ہن، اوہنے میں نہیں جاندی۔
کی کراں گی؟ ٹینشن ہو گئی ممی، کی کراں گی میں؟
ਟੈਨਸ਼ਨ تے ہو گئی اے، ਭਰਿਆ ਪੀਤਿਆ ਪਿਆ اے اوہ۔
ہائے۔
ہاں، توں اپنا خیال کر لے ہن۔ توں کل جاویں نا۔
ممی، مینوں بہت ٹینشن ہو گئی آ۔
اوہ کل نوں تیرے نال کرے گا گل۔ ہاں۔ اج نہیں اوہنے کیتی، کل نوں اوہنے تیرے نال گل کرنی آ تے میں تیرے نال آں۔ کوئی گل نہیں۔
میرے ہن تسیں
میں بچاواں گی تینوں، کوئی گل نہیں۔
میں تہاڈے لئی اینا کجھ تاں ای تے کرنی آں۔
ہائے، جے اوہ تینوں کجھ کہے گا تے میں بچا لاں۔
ہاں جی، ہاں جی۔
ٹھیک اے؟
ٹھیک اے۔
ہاں، توں چپ کر۔
مینوں ٹینشن ہو گئی اے۔
نہیں، کچھ نہیں کہندا، اوہ بھریا پیا آ ویسے۔ ہاں جی۔ اوہ چپ کر کے چلا گیا نا، ہاں جی۔ اس لئی نہیں چلا گیا۔
ہاں جی، ہاں جی۔
وی اوہنے کل نوں تینوں پچھنا تے توں اپنا نا چپ چاپ، جے چار گلاں کہے گا نا، چپ کر جائیں۔
ہاں جی، ٹھیک۔
ہاں۔
ٹھیک اے ممی، ٹھیک۔